ਜਲੰਧਰ ਲੁਧਿਆਣਾ ਬਾਈਪਾਸ ਤੇ বাস ਨੂੰ ਪਿੱਛੋਂ ਦੀ ਇੱਕ ਕੈਂਟਰ ਨੇ ਟੱਕਰ ਮਾਰ ਦਿੱਤੀ। বাস ਪਲਟਣ ਨਾਲ ਇੱਕ ਦੀ ਮੌਤ ਅਤੇ ਜ਼ਖਮੀਆਂ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿਖੇ ਪੜਤੀ ਕਰਵਾਇਆ ਗਿਆ। ਪੁਲਿਸ ਮੁਲਾਜ਼ਮ ਨੇ ਦੱਸਿਆ ਕਿ বাস ਦੇ ਡਰਾਈਵਰ ਤੇ ਕੰਡਕਟਰ বাস ਪੈਨੇਚਰ ਹੋਣ ਤੋਂ ਬਾਅਦ ਟਾਇਰ ਬਦਲ ਰਹੇ ਸੀ ਅਤੇ ਰਾਤ ਨੂੰ ਕਰੀਬ 8:00 ਵਜੇ ਪਿੱਛੋਂ ਦੀ ਇੱਕ ਕੈਂਟਰ ਨੇ ਟੱਕਰ ਮਾਰ ਦਿੱਤੀ ਤੇ বাস ਪਲਟ ਗਈ। বাস ਪਲਟਣ ਦੇ ਨਾਲ ਇੱਕ ਦੀ ਮੌਤ ਹੋ ਗਈ ਅਤੇ ਦੋ ਜ਼ਖਮੀਆਂ ਨੂੰ ਪੀਜੀਆਈ ਭੇਜਿਆ ਗਿਆ ਹੈ। ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਰਜਿੰਦਰ ਕਰਬਲਦੀ ਵਿਸ਼ੇਸ਼ ਰਿਪੋਰਟ ਅਮਰਤੀਤੇ ਕਿੰਨੇ ਵਜੇ ਹਾਸਲ ਹੋਇਆ ਕਿਤਾ ਹੋਇਆ ਇਹ ਸਰ ਬਈ ਟਾਈਮ ਤਾਂ ਕਰੀਬ ਇਹਦਾ 2:30 ਦਾ ਦੱਸ ਰਿਹਾ ਤੇ ਇਹ ਯਾਤਰਾ ਵਾਲੀ ਬੱਸ ਸੀਗੀ ਹਰਦਵਾਰ ਤੋਂ ਜੰਮੂ ਸਾਈਡ ਜਾ ਰਹੀ ਸੀਗੀ ਤੇ ਆਪਣੀ ਗੱਡੀ ਦਾ ਜਿਹੜੀ ਆ ਟਾਇਰ ਉਹਨਾਂ ਪਿੰਚਰ ਹੋ ਗਿਆ ਇਸ ਟਿਪਣੀ ਚੇਜ ਕਰ ਰਹੇ ਸੀ ਤੇ ਅਚਾਨਕ ਪਿੱਛੋਂ ਆ ਕੇ ਉਹ ਜਿਹੜਾ ਟਰਾਲਾ ਆ ਪਿੱਛੇ ਉਹ ਆ ਕੇ ਵਿੱਚ ਵੱਜਾਇ ਦੇ ਉਹਦੇ ਵੱਜਣ ਕਰਕੇ ਇਹ ਕਭਾ ਜੇ ਲੋਡ ਕਰਕੇ ਤੇ ਉਹ ਐਕਸੀਡੈਂਟ ਹੋ ਗਿਆ ਤੇ ਬੱਸ ਪਲਟ ਗਈ ਜਿਹੜੇ ਸਵਾਰੀ ਆ ਇੰਜਰਡ ਹੋ ਗਏ ਆ ਜਿਹੜੇ ਇਹ ਸਾਰੀ ਯਾਤਰੀ ਸੀ ਯਾਤਰੀ ਸੀ ਯਾਤਰਾ ਵਾਲੀ ਬੱਸ ਸੀ ਦੋ 2:30 ਦਾ ਟਾਈਮ ਹੋਊਗਾ ਜੀ ਰਾਤ ਦਾ ਯਾਤਰੀ ਕਿੰਨੇ ਸੀ 45 ਦੇ ਕਰੀਬ ਦੱਸ ਰਹੇ ਜੀ ਡੈਥ ਵੀ ਹਾਂ ਇੱਕ ਦੀ ਡੈਥ ਹੋਈ ਆ ਚਾਰ ਬੰਦੇ ਸੀਰੀਅਸ ਆ ਬਾਕੀ ਨੋਰਮਲ ਇੰਜਰਡ ਆ ਪੀਜੀਐ ਹੈ ਜੇ ਨੇ ਕੁਝ ਹਾਂ ਜਿਹੜੇ ਜ਼ਿਆਦਾ ਸੀਰੀਅਸ ਉਹ ਚੰਡੀਗੜ੍ਹ ਪੀਜੀਐ ਜਾਂ ਬਾਕੀ ਸਿਵਲ ਹਸਪਤਾਲ ਲੁਧਿਆਣਾ ਗਲਤੀ ਕਿਹਦੀ ਦੱਸੀ ਜਾ ਰਹੀ ਹੈ ਤੁਹਾਨੂੰ ਕਲਤੀ ਦਾ ਸਾਰੇ ਇਦਾਂ ਵੇ ਉਹਨਾਂ ਇਹ ਰੋਡ ਤੇ ਚੇ ਟਾਇਰ ਚੇਂਜ ਕਰਦੇ ਸੀ ਤੇ ਟਰਾਲੇ ਵਾਲੇ ਦੀ ਅੱਖ ਲੱਗ ਗਈ ਆ ਮਤਲਬ ਸਾਡੀ ਸੋਚਣੀ ਆ ਵੇ ਟਰਾਲੇ ਵਾਲੇ ਦੀ ਅੱਖ ਲੱਗ ਗਈ ਹੋ ਸਕਦੀ ਆ ਜਿਹੜਾ ਰੋਡ ਤੋਂ ਇਧਰ ਸਾਈਡ ਤੇ ਆ ਗਿਆ ਇਧਰ ਵਿੱਚ ਬਚਾ ਕਿੱਥੇ ਦੀ ਕਿੱਥੇ ਜਾ ਰਹੇ ਸੀ ਆਪਣੀ ਇਹ ਜੰਮੂ ਜਾ ਸਾਈਡ ਜਾ ਰਹੇ ਸੀ ਜੀ ਜੰਮੂ ਦੇ ਆਂਦੇ ਕਿੱਥੋਂ ਪੇ ਆਂਦੇ ਹਰਦਵਾਰ ਤੋਂ ਆਏ ਪਏ ਤੇ ਸਾਰੇ ਗੱਡੀ ਦੇ ਬੱਸ ਦੇ ਵਿੱਚ ਸੀ ਬੱਸ ਦੇ ਵਿੱਚ ਸਵਾਰ ਸੀਗੇ ਜੀ ਤੇ ਜਿਹੜਾ ਬੱਸ ਦਾ ਸਟਾਫ ਆ ਡਰਾਈਵਰ ਕੈਨਡਰ ਹੁੰਦੇ ਆ ਉਹ ਟਾਇਰ ਚੇਂਜ ਕਰ ਰਹੇ ਸੀ